ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋਵੋਗੇ? ਆਪਾਂ ਵਧੀਆ ਠੀਕ ਠਾਕ ਆ। ਤੇ ਆਪਾਂ ਜੀ ਅੱਜ ਸਿਲਕ ਦੇ ਕੱਪੜੇ ਦੇ ਉੱਪਰ ਥਰੈਡ ਵਰਕ ਲੈ ਕੇ ਆਏ ਹਾਂ ਜੀ। ਗੋਲਡ ਦਾ ਵਰਕ ਹੈ ਥਰੈਡ, ਤੇ ਇਹ ਡਬਲ ਹੈ ਜੀ, ਧਾਗਾ ਆਪਾਂ ਦੂਹਰਾ ਕਰਕੇ ਪਾਇਆ ਹੋਇਆ। ਤੇ ਇਹ ਨਾ ਜੀ ਘੇਰੇ ਦੇ ਡਿਜ਼ਾਈਨ ਹੈ। ਇੱਕ ਮਿੰਟ, ਆਪਾਂ ਤੁਹਾਨੂੰ ਦਿਖਾਉਣੇ ਆ ਜੀ। ਇਸ ਤਰ੍ਹਾਂ ਜੀ ਘੇਰੇ ਦਾ ਡਿਜ਼ਾਈਨ ਹੈ। ਹਲੇ ਆਪਾਂ ਸ਼ੁਰੂ ਹੀ ਕੀਤਾ, ਫਿਰ ਤੁਹਾਨੂੰ ਦਿਖਾਵਾਂਗੇ। ਇਸ ਤਰ੍ਹਾਂ ਇਹ ਘੇਰੇ ਦਾ ਡਿਜ਼ਾਈਨ ਹੈ ਜੀ। ਆਪਾਂ ਇਹਨੂੰ ਘੇਰੇ ਤੇ ਬਣਾ ਸਕਦੇ ਹਾਂ, ਠੀਕ ਹੈ ਜੀ। ਤੇ ਤੁਸੀਂ ਇਹਨੂੰ ਰੀਲ ਨਾਲ ਵੀ ਬਣਾ ਸਕਦੇ ਹੋ, ਐਂਕਰ ਦੇ ਗੋਲੇ ਨਾਲ ਵੀ ਬਣਾ ਸਕਦੇ ਹੋ, ਕਿਸੇ ਵੀ ਥਰੈਡ ਦੇ ਨਾਲ ਤੁਸੀਂ ਇਹਨੂੰ ਬਣਾ ਸਕਦੇ ਹੋ। ਤੇ ਹਲੇ ਆਪਾਂ ਇਹਨੂੰ ਸਟਾਰਟ ਕੀਤਾ, ਤੁਹਾਨੂੰ ਹੋਰ ਇਹਦੀ ਫਿਨਿਸ਼ਿੰਗ ਦਿਖਾਵਾਂਗੇ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਥੋੜ੍ਹੇ ਜਿਹੇ ਚਿਰ 'ਚ। ਆਪਾਂ ਇਹਨੂੰ ਕਿਵੇਂ ਹਲਕਾ ਵੀ ਰੱਖ ਸਕਦੇ ਹਾਂ, ਇਹਨੂੰ ਹੈਵੀ ਵੀ ਕਰ ਸਕਦੇ ਹਾਂ। ਜਿਵੇਂ ਦਾ ਆਪਾਂ ਨਮਾਣਾ, ਆਪਾਂ ਇਹਨੂੰ ਉਵੇਂ ਦਾ ਡਿਜ਼ਾਈਨ ਬਣਾ ਸਕਦੇ ਹਾਂ ਜੀ। ਤੇ ਕੋਰਨਰ ਦੇ ਉੱਤੇ ਜਾ ਕੇ ਜੀ ਇਹਨੂੰ ਇਸ ਤਰ੍ਹਾਂ ਐਵੇਂ ਬੰਦ ਕਰਕੇ ਥੱਲਿਓਂ ਸੂਈ ਲੰਘਾ ਕੇ ਤੇ ਫਿਰ ਇਹਨੂੰ ਦੁਬਾਰਾ ਇਸ ਤਰ੍ਹਾਂ ਸੂਈ ਕੱਢਣੀ ਹੈ ਜੀ, ਤਾਂ ਕਿ ਜੋ ਜਿਹੜੀ ਉਹ ਕੁੰਡੀ ਹੈ ਤੇ ਉਹ ਖਰਾਬ ਨਾ ਹੋਵੇ ਜੀ। ਇਸ ਤਰ੍ਹਾਂ ਇਸ ਤਰ੍ਹਾਂ ਬਣ ਜੂਗਾ ਜੀ ਇਹ।
ਸੀ ਐਨਐਸਏ ਕਿਉਂ ਲੱਗੀ? ਸਵਾਲ ਕਰਨੇ ਸੀ ਕਿ ਹਰਿਆਣਾ ਪੁਲਿਸ ਨੇ ਪੰਜਾਬ 'ਚ ਆ ਕੇ ਕਿਵੇਂ ਹਮਲਾ ਕੀਤਾ। ਰਿਹਾਈ ਕੀਤੀ ਜਾਵੇ, ਕੈਪਟਨ ਸਰਕਾਰ ਕੀਤੀ ਜਾਵੇ, ਅੰਮ੍ਰਿਤਪਾਲ ਦੀ ਰਿਹਾਈ ਆ। ਵਾਅਦਿਆਂ ਤੋਂ ਮੁੱਕਰੀ ਸਰਕਾਰ ਮੁਰਦਾਬਾਦ ਇਹ ਕਿਹਾ ਜਾਣਾ ਸੀ, ਪਰ ਇਹਨਾਂ ਸਵਾਲਾਂ ਤੋਂ ਡਰ ਕਾਹਦਾ? ਭਗਵੰਤ ਮਾਨ ਕਿਹੜੇ ਮੂੰਹ ਨਾਲ ਆ ਰਿਹਾ? ਅੱਜ ਇਨਸਾਫ ਕਿੱਥੇ ਗਿਆ? ਅੱਜ ਇਨਸਾਫ ਕਿੱਥੇ ਗਿਆ? ਸਾਨੂੰ ਸਰਕਾਰ ਦੱਸੇ। ਡਰ ਕਿਉਂ ਰਿਹਾ ਲੋਕ? ਡਰਦੇ ਅਸੀਂ ਭੁੱਖੇ ਹੋਏ। ਇਹ ਦਿੱਲੀ ਦਾ ਦਲਾਲ ਹੈ ਭਗਵੰਤ। ਪੰਜਾਬ ਦੇ ਲੋਕ ਇਹਨਾਂ ਚੋਣਾਂ 'ਚ ਭਗਵੰਤ ਮਾਨ ਦਾ ਮੂੰਹ ਤੋੜ ਜਵਾਬ ਦੇਣਗੇ। ਅੱਜ ਇਹ ਜਨਤਾ ਬੱਦਲ ਸਾਬਤ ਹੋ ਗਿਆ ਸਾਡੇ ਸਾਹਮਣੇ। ਉਹੀ ਭਗਵੰਤ ਮਾਨ ਸਰਕਾਰ ਹੈ, ਉਹੀ ਭਗਵੰਤ ਮਾਨ ਦਾ ਰਾਜ ਹੈ, ਜਿਹੜਾ ਕਹਿੰਦੇ ਹੁੰਦੇ ਸੀ ਕਿ ਵਿਰੋਧ ਕਰੋ, ਸਵਾਲ ਕਰੋ, ਲੀਡਰਾਂ ਨੂੰ ਘੇਰੋ। ਅੱਜ ਜਦ ਕੋਈ ਸਵਾਲ ਕਰਨ ਆਉਂਦਾ ਹੈ, ਤਾਂ ਉਹਨਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਜਾਂਦਾ। ਖਾਣਾ ਤੁਸੀਂ ਬਾਹਰ ਕੋਈ ਕਰੀ ਜਾਂਦੇ ਯਾਰ, ਫੋਨ ਕਰ ਯਾਰ।
ਹਾਂਜੀ, ਜਿਹੜਾ ਇਹ ਕੱਪੜਾ ਉਹ ਸਿਲਕ 'ਚ ਹੈ ਅਤੇ ਆਪਾਂ ਜਰੀ ਵਰਕ ਨੂੰ ਕੀਤਾ। ਆਪਣੇ ਕੋਲ ਗੋਲਡਨ ਕਲਰ ਦਾ ਥਰੈਡ ਹੈ ਜੀ, ਅਤੇ ਇਹਨੂੰ ਤੁਸੀਂ ਇਸ ਤਰ੍ਹਾਂ ਹੀ ਘੇਰੇ 'ਤੇ ਕਰ ਸਕਦੇ ਹੋ। ਇਸ ਤਰ੍ਹਾਂ ਬਹੁਤ ਸਿੰਪਲ ਅਤੇ ਸੌਖਾ ਡਿਜ਼ਾਈਨ ਹੈ ਜੀ। ਅਤੇ ਜੇ ਤੁਸੀਂ ਐਂਕਰ ਦੇ ਗੋਲੇ ਨਾਲ ਚਾਹੋ ਤਾਂ ਤੁਸੀਂ ਪਸ਼ਮੀਨੇ ਵਗੈਰਾ, ਜਿਵੇਂ ਸਰਦੀ ਵਾਲੇ ਸੂਟ ਹੁੰਦੇ ਆ, ਉਹਦੇ ਉੱਤੇ ਕਰ ਸਕਦੇ ਆ। ਅਤੇ ਬਹੁਤ ਸਿੰਪਲ, ਇਹਨੂੰ ਜਿਸ ਤਰ੍ਹਾਂ ਵੀ ਮਰਜ਼ੀ ਵੱਡਾ ਛੋਟਾ ਆਪਾਂ ਡਿਜ਼ਾਈਨ ਕਰ ਸਕਦੇ ਹਾਂ ਜੀ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਅਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਕਰਿਆ ਕਰੋ। ਚਲੋ ਜੀ, ਫਿਰ ਕੱਲ੍ਹ ਤੁਹਾਨੂੰ ਮਿਲਾਂਗੇ ਕਿਸੇ ਨਵੇਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।